ਜਿਹੜੇ ਜ਼ਿਮੀਂਦਾਰਾਂ ਦੀ ਜ਼ਮੀਨ ਆ ਲੁਧਿਆਣੇ ਦੇ ਨਾਲ ਦੇ ਪਿੰਡਾਂ ਦੀ, ਉਹ ਵੈਸੇ ਹੀ ਪੰਜ ਪੰਜ ਕਰੋੜ ਨੂੰ ਕਿੱਲਾ ਇੱਥੇ, ਇਹਨਾਂ ਨੂੰ ਤੁਸੀਂ ਕੀ ਦੇ ਦੋਗੇ ਇਸ ਤੋਂ ਵੱਧ? ਇਹ ਸਾਰਾ ਇੱਕ ਇਹਨਾਂ ਨੇ ਲੈਂਡ ਪੂਲਿੰਗ ਦੇ ਰਾਹੀਂ ਜੱਟਾਂ ਨੂੰ, ਜ਼ਿਮੀਂਦਾਰਾਂ ਨੂੰ, ਮਜ਼ਦੂਰਾਂ ਨੂੰ ਲੁੱਟਣ ਦਾ ਸਾਧਨ ਬਣਾਇਆ। ਬਸ ਇਸ ਤੋਂ ਜ਼ਿਆਦਾ ਕੁਝ ਨਹੀਂ ਹੈਗਾ ਇਹਨਾਂ ਕੋਲੇ। ਭਗਵੰਤ ਮਾਨ ਜੀ, ਤੁਹਾਡੇ ਤੋਂ ਲੋਕਾਂ ਨੂੰ ਇਹ ਆਸ ਹੀ ਨਹੀਂ ਸੀਗੀ ਕਿ ਤੁਸੀਂ ਐਡਾ ਲੋਕ ਮਾਰੂ ਤੇ ਸਾਡੀਆਂ ਗਲ ਘੁੱਟਣ ਵਾਲੀ ਨੀਤੀ ਸਾਡੇ ਤੇ ਲਿਆ ਕੇ ਥੋਪੋਗੇ। ਨਾ, ਇਹ ਤੁਸੀਂ ਤੁਸੀਂ ਗਲਤ ਕੀਤਾ, ਇਹਨੂੰ ਵਾਪਸ ਲਓ। ਅਸੀਂ ਜਿਵੇਂ ਕਹਿ ਦਈਏ ਇਹ ਸਾਰਾ ਕਿਸਾਨ ਭਾਈਚਾਰਾ ਤੁਹਾਡਾ ਇਸ ਗੱਲ ਤੇ ਵਿਰੋਧ ਕਰ ਰਿਹਾ। ਉਹ ਜੱਟ ਦੀ ਜ਼ਮੀਨ ਦੇ ਨਾਲ ਤਾਂ ਕਿਸੇ ਦਾ ਹਲ ਲੱਗ ਜੇ ਨਾ ਨਾਲ ਮਾੜਾ ਜਿਹਾ ਵੱਧ, ਉਹ ਜੱਟ ਉਹਦੇ ਨਾਲ ਲੜਨ ਨੂੰ ਖੜਾ ਹੋ ਜਾਂਦਾ। ਉਹ ਇਹ ਤਾਂ ਸਾਡੀਆਂ ਖੋਹ ਹੀ ਲੈ ਚੱਲਿਆ। ਪੰਜਾਬ 'ਚ ਜਦੋਂ ਆਪਾਂ ਕਹਿ ਦਈਏ ਨਾ ਵੀ ਆਪਾਂ ਜਦੋਂ ਦੇ ਪੰਜਾਬ ਨੂੰ ਜਾਣਦੇ ਹਾਂ, ਸਭ ਤੋਂ ਵੱਡਾ ਘੁਟਾਲਾ ਕਰ ਰਹੀ ਆ ਇਹ ਸਰਕਾਰ ਲੈਂਡ ਪੂਲਿੰਗ ਦੀ ਨੀਤੀ ਰਾਹੀਂ। ਤੁਸੀਂ ਦੇਖੋ ਪਿੰਡਾਂ ਦੇ ਪਿੰਡ ਗੁਰੂ ਘਰ ਵੀ ਇਹਨਾਂ ਨੇ ਵਿੱਚ ਲੈ ਲਏ। ਯਾਰ ਇਹ ਲੋਕ ਜਿਹੜੇ ਤੁਸੀਂ ਜ਼ਮੀਨਾਂ ਖੋਹ ਲੀਆਂ, ਇਹ ਕਿੱਥੇ ਜਾਣਗੇ ਉੱਠ ਕੇ? ਇਹ ਉਸ ਗੱਲ ਦਾ ਜਵਾਬ ਆ ਵੀਰ, ਇਹ ਲੋਕ ਉਦਾਂ ਹੀ ਇਕੱਠੇ ਨਹੀਂ ਹੋਏ, ਇਹ ਲੋਕ ਇਸ ਸਰਕਾਰ ਦੇ ਸਤਾਏ ਹੋਏ ਇਕੱਠੇ ਹੋ ਰਹੇ ਨੇ। ਸ਼ਰਮ ਦੀ ਗੱਲ ਆ ਕਿ ਭਗਵੰਤ ਮਾਨ ਨੂੰ ਅਸੀਂ ਇਹ ਮੰਨਦੇ ਸੀ ਕਿ ਸਾਡਾ ਰਾਖਾ ਬਣੂ, ਪਰ ਸਾਨੂੰ ਇਹ ਆਸ ਨਹੀਂ ਸੀ ਕਿ ਇਹ ਸਾਡਾ ਰਾਖਾ ਨਹੀਂ, ਇਹ ਸਾਡਾ ਦੁਸ਼ਮਣ ਬਣ ਕੇ ਖੜਾ ਹੋ ਜੂ ਸਾਡੇ ਵਿਰੁੱਧ। ਲੈ ਜੇ ਤੈਨੂੰ ਇੰਚ ਵੀ ਜ਼ਮੀਨ ਭਗਵੰਤ ਮਾਨ ਦੇ ਗਏ ਤਾਂ ਸਿਰ ਵਢਾਵਾਂਗੇ ਆਪਣੇ।
ਤਾਂ ਅੱਜ ਪਿੰਡ ਜੋਧਾਂ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ। ਇਕੱਠ ਦਾ ਕਾਰਨ ਕੀ ਸੀ? ਸਰਕਾਰ ਜਿਸ ਪਾਲਿਸੀ ਨੂੰ ਕਹਿ ਰਹੀ ਹੈ ਵੀ ਕਿਸਾਨਾਂ ਵਾਸਤੇ ਲਾਹੇਵੰਦ ਹੈ, ਤਾਂ ਅੱਜ ਕਿਸਾਨ ਉਸ ਦੇ ਖਿਲਾਫ ਖੜੇ ਆ। ਮੈਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਰਿਹਾ। ਦੀਪਾ ਸਰਪੰਚ ਬਾਈ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਇੰਨਾ ਇਕੱਠ ਹੋ ਗਿਆ, ਇੱਕ ਪਾਸੇ ਸਰਕਾਰ ਅੱਜ ਵੀ ਡਟੀ ਹੋਈ ਹੈ, ਉਹ ਕਹਿੰਦੀ ਆ ਵੀ ਅਸੀਂ ਤਾਂ ਫਾਇਦਾ ਕਰਕੇ ਹੀ ਰਹਿਣਾ ਕਿਸਾਨਾਂ ਦਾ, ਜੋ ਮਰਜ਼ੀ ਹੋ ਜਾਏ।
ਮੈਂ ਤੁਹਾਨੂੰ ਨਾ ਇੱਕ ਗੱਲ ਦੱਸਦਾ ਜੀ, ਹੁਣ ਤੱਕ ਦਾ ਪੰਜਾਬ 'ਚ ਜਦੋਂ ਆਪਾਂ ਕਹਿ ਦਈਏ ਨਾ ਵੀ ਆਪਾਂ ਜਦੋਂ ਦੇ ਪੰਜਾਬ ਨੂੰ ਜਾਣਦੇ ਹਾਂ, ਸਭ ਤੋਂ ਵੱਡਾ ਘੁਟਾਲਾ ਕਰ ਰਹੀ ਆ ਇਹ ਸਰਕਾਰ ਲੈਂਡ ਪੂਲਿੰਗ ਦੀ ਨੀਤੀ ਰਾਹੀਂ। ਤੁਸੀਂ ਦੇਖੋ ਪਿੰਡਾਂ ਦੇ ਪਿੰਡ ਗੁਰੂ ਘਰ ਵੀ ਇਹਨਾਂ ਨੇ ਵਿੱਚ ਲੈ ਲਏ। ਯਾਰ ਇਹ ਲੋਕ ਜਿਹੜੇ ਤੁਸੀਂ ਜ਼ਮੀਨਾਂ ਖੋਹ ਲੀਆਂ, ਇਹ ਕਿੱਥੇ ਜਾਣਗੇ ਉੱਠ ਕੇ? ਹੈ ਕੋਈ ਚਾਰਾ? ਇਹ ਉਸ ਗੱਲ ਦਾ ਜਵਾਬ ਆ ਵੀਰ, ਇਹ ਲੋਕ ਉਦਾਂ ਹੀ ਇਕੱਠੇ ਨਹੀਂ ਹੋਏ, ਇਹ ਲੋਕ ਇਸ ਸਰਕਾਰ ਦੇ ਸਤਾਏ ਹੋਏ ਇਕੱਠੇ ਹੋ ਰਹੇ ਨੇ। ਕੋਈ ਕਿਸੇ ਕੋਲੇ ਵਾਧੂ ਸਮਾਂ ਨਹੀਂ, ਕਿਸੇ ਨੂੰ ਪੁੱਛ ਕੇ ਦੇਖ ਲਓ, ਹੈ ਕਿਸੇ ਕੋਲੇ ਸਮਾਂ ਨਹੀਂ। ਪਰ ਜਦੋਂ ਇਹ ਸਾਡੀਆਂ ਜ਼ਮੀਨਾਂ ਨੂੰ ਪੈ ਗਏ ਆ ਕੇ, ਸਾਡੀ ਜ਼ਮੀਰ ਨੂੰ ਪੈ ਗਏ ਆ ਕੇ, ਯਾਰ ਜ਼ਿਮੀਂਦਾਰ ਅੱਕਿਆ ਹੋਇਆ ਹੋਰ ਕੀ ਕਰੂਗਾ ਮੈਨੂੰ ਦੱਸੋ। ਸੋ ਬਹੁਤ ਸ਼ਰਮ ਦੀ ਗੱਲ ਆ ਕਿ ਭਗਵੰਤ ਮਾਨ ਨੂੰ ਅਸੀਂ ਇਹ ਮੰਨਦੇ ਸੀ ਕਿ ਸਾਡਾ ਰਾਖਾ ਬਣੂ, ਪਰ ਸਾਨੂੰ ਇਹ ਆਸ ਨਹੀਂ ਸੀ ਕਿ ਇਹ ਸਾਡਾ ਰਾਖਾ ਨਹੀਂ, ਇਹ ਸਾਡਾ ਦੁਸ਼ਮਣ ਬਣ ਕੇ ਖੜਾ ਹੋ ਜੂ ਸਾਡੇ ਵਿਰੁੱਧ।
ਸੋ ਬੜਾ ਦੁੱਖ ਹੋਇਆ ਸਾਨੂੰ ਇਹ ਜਿਹੜੀ ਇਹਨੇ ਲੈਂਡ ਪੂਲਿੰਗ ਦੀ ਨੀਤੀ ਲਿਆਂਦੀ ਆ। ਇਹ ਬਹੁਤ ਵੱਡਾ ਘੁਟਾਲਾ ਹੈ, ਬਹੁਤ ਵੱਡਾ। ਜੇ ਲੋਕ ਨਾ ਸਮਝੇ ਨਾ ਇਸ ਘੁਟਾਲੇ ਨੂੰ ਵੀਰ, ਲੋਕ ਬਾਅਦ ਚ ਬਹੁਤ ਬੜਾ ਪਛਤਾਉਣਗੇ।
ਕਿਵੇਂ ਘੁਟਾਲਾ ਕਿਵੇਂ ਹੈ?
ਘੁਟਾਲਾ ਦੇਖੋ ਤੁਸੀਂ, ਸਾਡੀਆਂ ਕਰੋੜਾਂ ਦੀਆਂ ਜ਼ਮੀਨਾਂ ਯਾਰ ਸਾਨੂੰ ਇੱਕ ਲੋਲੀਪੌਪ ਦੇ ਕੇ ਖੋਹੀਆਂ ਜਾ ਰਹੀਆਂ ਨੇ। ਕਿਹਨਾਂ ਨੂੰ ਵਸਾਉਣ ਦੀ ਗੱਲ ਕੀਤੀ ਜਾ ਰਹੀ ਆ? ਕੀ ਬਈ ਇੱਥੇ ਕਿੰਨੀ ਕੁ ਆਬਾਦੀ ਆ ਜਿਹੜੀ ਬਾਹਰ ਬੇਘਰ ਹੋਈ ਹੋਈ ਆ ਵੀ ਉਹਨਾਂ ਨੂੰ ਵਸਾਉਣਾ? ਤੁਸੀਂ ਦੱਸੋ ਪਿੰਡਾਂ 'ਚ ਕਿੰਨੇ ਕੁ ਲੋਕ ਨੇ? ਅਸੀਂ ਤਾਂ ਪਹਿਲਾਂ ਹੀ ਆਪਣੇ ਘਰਾਂ 'ਚ ਵਸੇ ਹੋਏ ਆ, ਕਿਹਨਾਂ ਨੂੰ ਵਸਾਉਣਾ? ਬਾਹਰਲੇ ਸੂਬਿਆਂ ਦੇ ਲੋਕਾਂ ਨੂੰ ਵਸਾਉਣਾ ਜਾਂ ਲੋਕਾਂ ਨੂੰ ਵਸਾਉਣ ਦੇ ਨਾਮ ਤੇ ਦਿੱਲੀ ਵਾਲਿਆਂ ਦਾ ਢਿੱਡ ਭਰਨਾ ਰੁਪਈਏ? ਕਿਉਂਕਿ ਡੇਢ ਸਾਲ ਨੂੰ ਇਲੈਕਸ਼ਨ ਆ ਬ੍ਰਦਰ, ਕਿੰਨੇ ਸੂਬਿਆਂ 'ਚ ਇਲੈਕਸ਼ਨਾਂ ਲੜ ਰਹੇ ਨੇ ਇਹ। ਇਹਨਾਂ ਕੋਲੇ ਆਮਦਨ ਦਾ ਸਾਧਨ ਕਿਸੇ ਪਾਸੇ ਤੋਂ ਹੈ? ਪਹਿਲਾਂ ਦਿੱਲੀ ਸੀ, ਉਹ ਵੀ ਗਈ, ਕੱਲਾ ਪੰਜਾਬ ਆ। ਇਹਨਾਂ ਨੂੰ ਪਤਾ ਕਿ ਡੇਢ ਸਾਲ ਰਹਿੰਦਾ ਕਿ ਜਿੰਨਾ ਲੁੱਟ ਸਕਦੇ ਆ ਪੰਜਾਬ ਨੂੰ ਓਨਾ ਲੁੱਟ ਲਈਏ, ਪਰ ਇਹ ਕਾਮਯਾਬ ਨਹੀਂ ਅਸੀਂ ਹੋਣ ਦੇਣੇ। ਇਹ ਵਹਿਮ ਕੱਢ ਦੇਣ ਵੀ ਅਸੀਂ ਇਹ ਇੰਚ ਵੀ ਜ਼ਮੀਨ ਦੇ ਦਾਂਗੇ ਇੰਨੀ ਕੁ। ਤੇਰੇ ਮਾਧਿਅਮ ਰਾਹੀਂ ਕਹਿਣਾ, ਲੈ ਜੇ ਤੈਨੂੰ ਇੰਚ ਵੀ ਜ਼ਮੀਨ ਭਗਵੰਤ ਮਾਨ ਦੇ ਗਏ ਤਾਂ ਸਿਰ ਵਢਾਵਾਂਗੇ ਆਪਣੇ, ਪਰ ਜ਼ਮੀਨ ਨਹੀਂ ਦਿੰਦੇ ਤੈਨੂੰ।
ਤੁਸੀਂ ਕਹਿੰਦੇ ਹੋ ਇੰਚ ਨਹੀਂ ਦੇਣੇ, ਦੂਜੇ ਪਾਸੇ ਸਰਕਾਰੀ ਜਿਹੜੇ ਪੇਜ ਨੇ, ਉਹ ਜਿਹੜੇ ਪੇਜ ਨੇ ਉਹ ਲਗਾਤਾਰ ਇਹ ਦਿਖਾ ਰਹੇ ਆ ਵੀ ਕਿਸਾਨ ਤਾਂ ਆਪਣੀ ਜ਼ਮੀਨ ਦੇਈ ਜਾ ਰਹੇ ਆ, ਫੋਟੋਆਂ ਖਿਚਾ ਰਹੇ ਨੇ, ਫੋਟੋਆਂ ਪਾ ਰਹੇ ਨੇ, ਅਪਲੋਡ ਕਰਦੇ ਪਏ ਆ ਵੀ ਕਿਸੇ ਨੇ ਸੌ ਕਿੱਲਾ ਦੇਤਾ, ਕਿਸੇ ਨੇ ਜੀ ਪੰਜਾਹ ਕਿੱਲਾ ਦੇਤਾ। ਉਹ ਤਾਂ ਕਹਿੰਦੇ ਵੀ ਲੋਕੀ ਸਪੋਰਟ ਕਰਦੇ ਪਏ ਨੇ।
ਉਹ ਜਿਹੜੇ ਲੋਕ ਸਪੋਰਟ ਵਾਲੇ ਨੇ ਨਾ, ਉਹਨਾਂ ਦਾ ਨਾ ਭਰਾ ਮੇਰੇ ਉਹਦੀ ਬੈਕਗ੍ਰਾਉਂਡ ਕੱਢ ਕੇ ਦੇਖਿਓ, ਸਾਰੀ ਇਹਨਾਂ ਦੇ ਚਮਚੇ ਨੇ। ਉਹ ਭਮੱਕੜ ਨਹੀਂ ਜਿਹੜੇ ਕਹਿੰਦੇ ਭਮੱਕੜ ਨੇ ਸਾਡੇ, ਉਹ ਸਾਰੇ ਇਹਨਾਂ ਦੇ ਭਮੱਕੜ ਨੇ। ਆ ਪਿਛਲੇ ਦਿਨੀ ਇੱਕ ਬੰਦੇ ਦੀ ਦੇਖਿਆ, ਉਹਨੇ ਮਾਫੀਨਾਮਾ ਮੰਗਿਆ ਪਿੰਡ ਜਾ ਕੇ ਵੀ ਮੈਨੂੰ ਲੈ ਕੇ ਤਾਂ ਕੁਛ ਕਹਿ ਕੇ ਗਏ ਸੀ, ਉੱਥੇ ਮੇਰੇ ਤੋਂ ਆ ਕੁਛ ਕਹਾ ਲਿਆ। ਇਹ ਉਹ ਭਮੱਕੜ ਨੇ ਜਿਹੜੇ ਕਮਲੇ ਹੋਏ ਹੋਏ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਯਾਰ ਆਪਣੇ ਆਪਣੇ ਲੋਕਾਂ ਨਾਲ ਐਡਾ ਧੋਖਾ ਕਰਨ ਲੱਗੇ ਹੋ। ਅਸੀਂ ਕੱਲ ਪਰਸੋਂ ਅਸੀਂ ਦਸ ਪਿੰਡਾਂ ਦਾ ਦੌਰਾ ਕੀਤਾ ਸੀ, ਕੂਮ ਕਲਾਂ ਵਗੈਰਾ ਉਧਰਲੇ ਪਿੰਡਾਂ ਦਾ। ਵੀਰਿਆ ਰੋਣਾ ਨਿਕਲਦਾ, ਰੋਣਾ ਲੋਕਾਂ ਵੱਲ ਨੂੰ ਦੇਖ ਕੇ ਵੀ ਯਾਰ ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਨੇ ਪੁਸ਼ਤਾਂ ਹੋ ਗਈਆਂ ਜ਼ਮੀਨਾਂ ਸਾਂਭਦੇ ਆਉਂਦਿਆਂ ਨੂੰ, ਤੇ ਕੋਈ ਬੰਦਾ ਰਾਤੋਂ ਰਾਤ ਖੋਹ ਕੇ ਲੈ ਕੇ ਚੱਲਿਆ ਜ਼ਮੀਨਾਂ। ਬਾਈ ਰੋਣਾ ਆਉਂਦਾ ਦੇਖ ਕੇ ਉਹਨਾਂ ਦਾ ਹਾਲਾਤ। ਸੋ ਇਹ ਇਹ ਕਾਮਯਾਬ ਨਹੀਂ ਹੋਣ ਦੇਣਾ ਆਪਾਂ ਨੇ, ਨਾ ਨਾ ਇਹ ਨਹੀਂ। ਅੱਛਾ, ਜੇ ਕਾਮਯਾਬ ਹੋ ਗਏ ਤਾਂ ਸਮਝ ਲਓ ਕਿ ਲੁਧਿਆਣਾ ਜ਼ਿਲ੍ਹਾ ਨਹੀਂ, ਸਾਰਾ ਪੰਜਾਬ ਉੱਜੜ ਗਿਆ। ਕਿਉਂਕਿ ਕਿੱਥੇ ਜਾਊਗਾ ਯਾਰ ਇੰਨਾ ਲੋਕ, ਕਿੱਥੇ ਜਾਵਾਂਗੇ? ਲੈ ਮੈਂ ਆ, ਮੇਰਾ ਘਰ ਆ, ਮੇਰੀ ਜ਼ਮੀਨ ਆ, ਤੂੰ ਅੱਜ ਮੇਰੇ ਤੋਂ ਖੋਹ ਲਈ, ਅਸੀਂ ਕਿੱਥੇ ਜਾਵਾਂਗੇ ਉੱਠ ਕੇ ਦੱਸ? ਹੈ ਕੋਈ ਜਗ੍ਹਾ? ਕਿਤੇ ਨਹੀਂ ਕੋਈ ਜਗ੍ਹਾ ਸਾਡੇ ਕੋਲ। ਸੋ ਅੱਛਾ, ਫੇਰ ਹੋਰ ਦੇਖ, ਹੱਥ ਕਿਹੜੀ ਜ਼ਮੀਨ ਨੂੰ ਪਾਇਆ? ਜਿਹੜੀ ਸਭ ਤੋਂ ਪੌਸ਼ ਏਰੀਆ ਪੰਜਾਬ ਦਾ, ਜੇ ਤੁਸੀਂ ਕੁਝ ਡਿਵੈਲਪ ਕਰਨਾ, ਤੁਸੀਂ ਉਹ ਖੇਤਰ ਨੂੰ ਡਿਵੈਲਪ ਕਰੋ ਜਿੱਥੇ ਡਿਵੈਲਪ ਕਰਨ ਦੀ ਲੋੜ ਹੈ। ਇਹ ਏਰੀਆ ਤਾਂ ਵੈਸੇ ਹੀ ਪੰਜਾਬ ਦਾ ਸਭ ਤੋਂ ਪੌਸ਼ ਏਰੀਆ, ਇਹਨੂੰ ਕੀ ਡਿਵੈਲਪ ਕਰਨਾ? ਜਿਹੜੇ ਜ਼ਿਮੀਂਦਾਰਾਂ ਦੀ ਜ਼ਮੀਨ ਆ ਲੁਧਿਆਣੇ ਦੇ ਨਾਲ ਦੇ ਪਿੰਡਾਂ ਦੀ, ਉਹ ਵੈਸੇ ਹੀ ਪੰਜ ਪੰਜ ਕਰੋੜ ਨੂੰ ਕਿੱਲਾ ਇੱਥੇ, ਇਹਨਾਂ ਨੂੰ ਤੁਸੀਂ ਕੀ ਦੇ ਦੋਗੇ ਇਸ ਤੋਂ ਵੱਧ? ਇਹ ਸਾਰਾ ਇੱਕ ਇਹਨਾਂ ਨੇ ਲੈਂਡ ਪੂਲਿੰਗ ਦੇ ਰਾਹੀਂ ਜੱਟਾਂ ਨੂੰ, ਜ਼ਿਮੀਂਦਾਰਾਂ ਨੂੰ, ਮਜ਼ਦੂਰਾਂ ਨੂੰ ਲੁੱਟਣ ਦਾ ਸਾਧਨ ਬਣਾਇਆ। ਬਸ ਇਸ ਤੋਂ ਜ਼ਿਆਦਾ ਕੁਝ ਨਹੀਂ ਹੈਗਾ ਇਹਨਾਂ ਕੋਲੇ। ਉਹ
ਜ਼ਿਮੀਂਦਾਰਾਂ ਨੂੰ ਲੁੱਟਣਾ ਕਿਉਂ ਇਹਨਾਂ ਨੂੰ? ਇਹ ਤਾਂ ਕਹਿੰਦੇ ਆ ਵੀ ਅਸੀਂ ਤਾਂ ਕਿਸਾਨੀ ਦੀ ਸੋਚਦੇ ਆ। ਭਗਵੰਤ ਮਾਨ ਤਾਂ ਸਿੱਧਾ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤ ਕਹਿੰਦਾ।
ਦੇਖੋ, ਕਿਸਾਨਾਂ ਦਾ ਪੁੱਤ, ਉਹਨੂੰ ਇਹ ਨਹੀਂ ਪਤਾ ਹੈਗਾ ਕਿ ਕਿਸਾਨ ਕਿਸਾਨ ਕਿਹਨੂੰ ਕਹਿੰਦੇ ਜਿਹਦੇ ਕੋਲ ਜ਼ਮੀਨ ਆ। ਹੁਣ ਤੂੰ ਜ਼ਮੀਨਾਂ ਤਾਂ ਸਾਡੀਆਂ ਸੱਤ ਖੋਹਣ ਲੱਗਾ। ਪਹਿਲਾਂ ਉਹ ਭਾਰਤਮਾਲਾ ਪ੍ਰੋਜੈਕਟ ਆ ਰਿਹਾ, ਚਾਰ ਲੱਖ ਕਿੱਲਾ ਖਾ ਗਿਆ ਉਹ ਆਪਣਾ, ਪੈਂਹਠ ਹਜ਼ਾਰ ਕਿੱਲਾ ਇਹ ਖਾਣ ਲੱਗਿਆ। ਤੇ ਆਪਾਂ ਦੁਹਾਈ ਦਿੰਦੇ ਆ ਕਿ ਪੰਜਾਬ ਖੇਤੀਬਾੜੀ ਦਾ ਵਾਲਾ ਸੂਬਾ। ਖੇਤੀਬਾੜੀ ਰਹਿ ਕਿੱਥੇ ਜਾਣੀ ਆ? ਜਿਹੜੀ ਪੰਜਾਬ ਦੀ ਜਿਹਨੂੰ ਕਰੀਮ ਕਹਿ ਦਈਏ, ਉਹ ਆ ਜ਼ਿਲ੍ਹਾ ਖੇਤੀਬਾੜੀ ਦਾ, ਜਿਹਦੀ ਜ਼ਮੀਨ ਹੈ ਜਰਖੇਜ਼ ਜ਼ਮੀਨ, ਤਕੜੀ ਜ਼ਮੀਨ ਆ ਜਿਹਦੀ, ਉਹ ਵੀ ਖੋਹਣ ਲੱਗ ਪਿਆ ਤੂੰ। ਰਹਿ ਕੀ ਜਾਣਾ ਸਾਡੇ ਕੋਲੇ? ਕੁਛ ਨਹੀਂ ਬਚਣਾ ਪ੍ਰਧਾਨ। ਇਸ ਕਰਕੇ
ਪਰ ਉਹ ਤਾਂ ਕਹਿੰਦੇ ਅਸੀਂ ਧੱਕੇ ਨਾਲ ਜ਼ਮੀਨਾਂ ਲੈਣੀਆਂ ਹੀ ਨਹੀਂ ਤੁਹਾਡੇ ਤੋਂ।
ਵੀਰ, ਜੇ ਧੱਕੇ ਨਾਲ ਨਹੀਂ ਲੈਣੀਆਂ ਜ਼ਮੀਨਾਂ, ਫਿਰ ਆ ਤੇਰੇ ਮੂਹਰੇ ਐਡਾ ਹਜ਼ੂਮ, ਐਡਾ ਇਕੱਠ, ਬਾਂਹ ਖੜ ਕੇ ਕੀ ਕਿਹਾ ਲੋਕਾਂ ਨੇ ਵੀ ਅਸੀਂ ਨਹੀਂ ਦੇਣੀਆਂ? ਫਿਰ ਤੂੰ ਕਿਉਂ ਮਗਰ ਪਿਆ? ਤੂੰ ਕਹਿ ਭਾਈ ਮੈਂ ਅਸੀਂ ਨੋਟੀਫਿਕੇਸ਼ਨ ਕੀਤਾ ਸੀ, ਅਸੀਂ ਵਾਪਸ ਲੈ ਰਹੇ ਹਾਂ, ਤੇ ਗੱਲ ਹੀ ਮੁੱਕ ਗਈ, ਗੱਲ ਹੀ ਮੁੱਕ ਗਈ। ਅਸੀਂ ਨੋਟੀਫਿਕੇਸ਼ਨ ਤੁਸੀਂ ਕੀਤਾ ਤੇ ਅਸੀਂ ਵਾਪਸ ਲੈ ਰਹੇ ਹਾਂ ਜੀ, ਸਾਡੇ ਤੋਂ ਗਲਤ ਹੋ ਗਿਆ। ਜੇ ਸਾਡੀਆਂ ਜ਼ਮੀਨਾਂ ਉਹ ਕਹਿੰਦਾ ਧੱਕੇ ਨਾਲ ਲੈਣੀਆਂ ਨਹੀਂ। ਇੱਕ ਪਿੰਡ 'ਚ, ਮੈਂ ਇੱਕ ਪਿੰਡ ਦੀ ਤਾਂ ਗੱਲ ਛੱਡੋ, ਮੈਂ ਤੁਹਾਨੂੰ ਦਸ ਪਿੰਡਾਂ ਵੀਹ ਪਿੰਡਾਂ 'ਚ ਵੀ ਕਹਿਣਾ ਕਿ ਕੋਈ ਨਿੱਤਰ ਕੇ ਕਵੇ ਆ ਕੇ ਵੀ ਅਸੀਂ ਤਿਆਰ ਹਾਂ ਜ਼ਮੀਨ ਦੇਣ ਨੂੰ। ਯਾਰ ਜ਼ਮੀਨ ਸਾਡੀ ਮਾਂ, ਯਾਰ ਜ਼ਮੀਨ ਸਾਡੀ ਜਿੰਦ ਜਾਨ ਆ। ਸਾਡੇ ਦਾਦਿਆਂ ਪੜਦਾਦਿਆਂ ਨੇ ਮਸੀਂ, ਉਹ ਜੱਟ ਦੀ ਜ਼ਮੀਨ ਦੇ ਨਾਲ ਤਾਂ ਕਿਸੇ ਦਾ ਹਲ ਲੱਗ ਜੇ ਨਾ ਨਾਲ ਮਾੜਾ ਜਿਹਾ ਵੱਧ, ਉਹ ਜੱਟ ਉਹਦੇ ਨਾਲ ਲੜਨ ਨੂੰ ਖੜਾ ਹੋ ਜਾਂਦਾ। ਉਹ ਇਹ ਤਾਂ ਸਾਡੀਆਂ ਖੋਹ ਹੀ ਲੈ ਚੱਲਿਆ। ਤੇ ਹੁਣ ਦੇਖ ਲੈ ਫਿਰ ਕੀ ਕਰਨਗੇ ਜ਼ਿਮੀਂਦਾਰ। ਕਿਸੇ ਨੇ ਜ਼ਮੀਨ ਨਹੀਂ ਦੇਣੀ, ਨਾ ਕੋਈ ਇਹਨਾਂ ਦੇ ਹੱਕ 'ਚ ਆ। ਇਹ ਸਿਰਫ ਇੱਕ ਢਗਵੰਜ ਬਣਾ ਰਹੇ ਨੇ, ਕੋਈ ਹੱਕ 'ਚ ਨਹੀਂ ਜ਼ਿਮੀਂਦਾਰ।
ਭਮੱਕੜਾਂ ਦੇ ਅੱਜ ਕੱਲ੍ਹ ਕੀ ਹਾਲਾਤ ਨੇ? ਪਿੰਡਾਂ ਚੋਂ ਬਾਹਰ ਨਿਕਲ ਰਹੇ ਆ, ਲੋਕਾਂ ਨੂੰ ਫਾਇਦੇ ਦੱਸ ਰਹੇ ਕਿ ਨਹੀਂ ਦੱਸ ਰਹੇ?
ਭਮੱਕੜਾਂ ਦੇ ਤਾਂ ਫਾਇਦੇ ਨਾ, ਤੂੰ ਆ ਇਲੈਕਸ਼ਨ ਆ ਲੈਣ ਦੇ ਗਾਹਾਂ ਵਾਲੀ, ਜਿੰਨੇ ਕੇ ਫਾਇਦੇ ਦੱਸਦੇ ਫਿਰਦੇ ਨੇ ਨਾ, ਇਹਨਾਂ ਨੂੰ ਲੋਕ ਦੱਸਣਗੇ ਵੀ ਭਮੱਕੜੋ ਤੁਹਾਡਾ ਤੁਹਾਡਾ ਜਿਵੇਂ ਕਹਦੀ ਵੀ ਹਾਲ ਕੀ ਹੋਣਾ। ਪਿੰਡਾਂ 'ਚ ਨਹੀਂ ਵੜਨ ਦੇਣੇ ਲੋਕਾਂ ਨੇ। ਜਿਹੜੇ ਅੱਜ ਪੰਜਾਬ ਦੇ ਵਿਰੁੱਧ ਖੜੇ ਨੇ, ਜਿਹੜੇ ਅੱਜ ਪੰਜਾਬ ਨੂੰ ਖਾਲੀ ਕਰਨ ਤੇ ਤੁਲੇ ਹੋਏ ਨੇ, ਪੰਜਾਬ ਨੂੰ ਲੁੱਟਣ ਤੇ ਤੁਲੇ ਹੋਏ ਨੇ, ਉਹ ਹੱਕਦਾਰ ਹੋਣਗੇ ਕੱਲ੍ਹ ਨੂੰ ਵੋਟਾਂ ਮੰਗਣ ਦੇ? ਕੀ ਲੋਕ ਉਹਨਾਂ ਨੂੰ ਵੋਟਾਂ ਪਾਉਣਗੇ? ਉਹਨਾਂ ਨੂੰ ਕਦੇ ਨਹੀਂ ਪਾਉਣਗੇ। ਇਹ ਭਮੱਕੜਾਂ ਨੂੰ ਵੀ ਬਹੁਤ ਚੰਗੀ ਤਰ੍ਹਾਂ ਪਤਾ, ਪਰ ਉਹ ਨਾ ਜਿਵੇਂ ਕਹਿੰਦੇ ਨਹੀਂ ਹੁੰਦੇ, ਅਜੇ ਇਹਨਾਂ ਦਾ ਮੂੰਹ ਮੁਲਾਜ਼ਾ ਜਿਹਾ ਕਰਨ ਨੂੰ ਉਹ ਮੂੰਹ ਤੇ ਕਹੀ ਜਾਂਦੇ ਨੇ, ਪਰ ਉਹ ਪਿੱਠ ਤੇ ਉਹ ਵੀ ਨਾਲ ਨਹੀਂ ਹੈਗੇ।
ਲੁਧਿਆਣੇ ਦੇ ਵਿੱਚ ਪਤਾ ਨਹੀਂ ਕੀ ਅੱਜ ਕੱਲ੍ਹ ਚੜ੍ਹਿਆ, ਕਦੇ ਕਿਸੇ ਨੂੰ ਯੂਥ ਵਿੰਗ ਦਾ ਪ੍ਰਧਾਨ ਬਣਾ ਦਿੰਦੇ ਆ, ਕਦੇ ਮਹਿਲਾ ਵਿੰਗ ਦੇ ਪ੍ਰਧਾਨ ਜਿਹੜੇ ਆ ਪੂਰੀਆਂ ਲਿਸਟਾਂ ਕੱਢ ਦਿੰਦੇ ਨੇ। ਇਹ ਕੀ ਚੱਲ ਕੀ ਰਿਹਾ? ਇਹ ਲੋਲੀਪੌਪ ਦਿੱਤਾ ਜਾ ਰਿਹਾ ਵੀ ਕਿੱਥੇ ਨਾ ਜਾਓ?
ਹਾਂ ਦੇਖੋ, ਹੁਣ ਮੰਨ ਲਓ ਤੁਸੀਂ ਵਿਰੋਧ ਕਰਨ ਦੇ ਲੱਗਦੇ ਹੋ ਇਹਨਾਂ ਨੂੰ, ਤੁਹਾਨੂੰ ਕੋਈ ਪ੍ਰਧਾਨਗੀ ਦੇ ਕੇ ਤੁਹਾਨੂੰ ਚੁੱਪ ਕਰਾ ਲਿਆ। ਇਹ ਉਹ ਛੋਟੀ ਸੋਚ ਵਾਲੇ ਲੋਕ ਨੇ ਜਿਹੜੇ ਪ੍ਰਧਾਨਗੀਆਂ ਲੈ ਕੇ, ਚੇਅਰਮੈਨੀਆਂ ਲੈ ਕੇ ਚੁੱਪ ਕਰ ਰਹੇ ਨੇ। ਯਾਰ ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਸਵਾਲ ਆ। ਪ੍ਰਧਾਨਗੀ ਤਾਂ ਸਾਲੀ ਐਤਕੀ ਨਹੀਂ ਮਿਲੀ, ਗਾਹਾਂ ਨੂੰ ਮਿਲ ਜੂ, ਨਹੀਂ ਵੀ ਮਿਲੂ ਤਾਂ ਕਿਹੜਾ ਮਰ ਚੱਲੇ। ਹੁਣ ਵੀ ਤਾਂ ਕਿਤੇ ਪ੍ਰਧਾਨਗੀਆਂ ਜਿਉਂਦੀਆਂ ਰੱਖਦੀਆਂ ਨੇ ਬੰਦਿਆਂ ਨੂੰ। ਪਰ ਨਸਲਾਂ ਦੀ ਗੱਲ ਆ, ਨਸਲਾਂ ਨੇ ਤੁਹਾਨੂੰ ਜਿਵੇਂ ਕਹਿ ਦਈਏ ਮਾਫ ਨਹੀਂ ਕਰਨਾ ਆਉਣ ਵਾਲੀਆਂ ਨੇ, ਜੇ ਅੱਜ ਤੁਸੀਂ ਗਲਤ ਲੋਕਾਂ ਦੇ ਪੱਖ 'ਚ ਖੜੋਗੇ ਜਾ ਕੇ। ਸੋ ਇਹ ਪ੍ਰਧਾਨਗੀਆਂ ਦੇ ਲਾਲਚ 'ਚ ਜਿਹੜੇ ਲੋਕ ਉਧਰ ਨੂੰ ਜਾ ਰਹੇ ਨੇ, ਉਹ ਵੀਰੋ ਇਹ ਗਲਤੀ ਨਾ ਕਰੋ। ਪੰਜਾਬ ਦੇ ਪੁੱਤੋਂ ਪੰਜਾਬ ਬਾਰੇ ਸੋਚੋ। ਇਹ ਸਰਕਾਰਾਂ ਦਾ ਕੀ ਆ, ਉਹ ਦਿੱਲੀ ਵਾਲਿਆਂ ਦਾ ਕੀ ਆ? ਆਪਾਂ ਕੀ ਪੂੰਛ ਫੜ ਲਾਂਗੇ ਵੀ ਉਹਨਾਂ ਦੀ ਜਾ ਕੇ? ਆਪਾਂ ਤਾਂ ਇੱਥੇ ਰਹਿਣਾ ਸਾਰਿਆਂ ਨੇ। ਆਪਣੇ ਭਾਈਚਾਰੇ 'ਚ ਰਵੋ, ਆਪਣੇ ਭਾਈਚਾਰੇ ਦਾ ਚੰਗਾ ਸੋਚੋ ਜੇ ਤੁਸੀਂ ਜ਼ਿੰਦਗੀ 'ਚ ਸਰਵਾਈਵ ਕਰਨਾ।
ਇੱਕ ਬਾਈ ਜੀ, ਇਹਨਾਂ ਦੇ ਜਿਹੜੇ ਬੰਦੇ ਨੇ ਨਾ, ਉਹ ਸੋਸ਼ਲ ਮੀਡੀਆ ਤੇ, ਜਿਵੇਂ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਪਾਰਟੀ ਬਣੀ ਆ ਅੱਜ ਕੱਲ੍ਹ, ਤਾਂ ਚਲੋ ਸੋਸ਼ਲ ਮੀਡੀਆ ਤੇ ਵੀ ਪੋਸਟ ਪਾਉਂਦੇ ਆ ਲੋਕੀ, ਉਹਦੇ ਵੀ ਥੱਲੇ ਆਪਣਾ ਪਿਆਰ ਦੇਣਾ ਲੋਕਾਂ ਨੇ ਲੋਕਾਂ ਨੇ
ਗਾਲਾਂ ਕੱਢਦੇ, ਗਾਲਾਂ ਸਿੱਧਾ ਪਿਆਰ ਨਾਲ ਕਹੋ, ਗਾਲਾਂ ਕੱਢਦੇ ਨੇ। ਹਾਂ,
ਲੋਕਾਂ ਨੇ ਪਿਆਰ ਦੇਣਾ ਸ਼ੁਰੂ ਕਰਤਾ। ਦੂਜੇ ਪਾਸੇ ਹਟਦੇ ਨਹੀਂ ਇਹਨਾਂ ਨੇ। ਕੱਲ ਉਸ ਦਿਨ ਮੈਂ ਪੋਸਟ ਦੇਖ ਰਿਹਾ ਸੀ, ਇੱਕ ਬੰਦਾ ਕਹਿੰਦਾ ਜਦੋਂ ਕੰਪਿਊਟਰ ਆਇਆ ਸੀ ਉਹਦਾ ਵੀ ਲੋਕਾਂ ਨੇ ਵਿਰੋਧ ਕੀਤਾ ਸੀ, ਲੈਂਡ ਪੂਲਿੰਗ ਵੀ ਬੜੀ ਫਾਇਦੇਮੰਦ ਆ, ਕੰਪਿਊਟਰ ਨੇ ਯੁੱਗ ਬਦਲਤਾ, ਲੈਂਡ ਪੂਲਿੰਗ ਨੇ ਵੀ ਪੂਰਾ ਯੁੱਗ ਬਦਲ ਦੇਣਾ।
ਆ ਜਿਵੇਂ ਮੋਦੀ ਨੇ ਬਦਲ ਬਦਲਿਆ ਤੀ ਯੁੱਗ ਪਿਛਲੇ ਸਾਲ, ਪਤਾ ਦੋ ਹਜ਼ਾਰ ਵੀਹ ਚ ਕੀ ਹੋਇਆ ਸੀ? ਉਹ ਵੀ ਐਂ ਕਹਿੰਦਾ ਸੀ ਵੀ ਇੰਨੇ ਫਾਇਦੇ ਨੇ ਕਾਨੂੰਨਾਂ ਦੇ। ਉਹ ਤਾਂ ਇਹ ਤਾਂ ਫੇਰ ਚਲੋ ਸੂਬਾ, ਉਹ ਤਾਂ ਸਾਰੇ ਮੁਲਕ ਦਾ ਜਿਵੇਂ ਕਹਿ ਦਈਏ ਹੈ। ਕੀ ਬਣਿਆ ਫਿਰ, ਲੈਣੇ ਪਏ ਕਿ ਨਾ ਵਾਪਸ ਕਾਨੂੰਨ? ਹੁਣ ਵੀ ਐਵੇਂ ਹੀ ਹੋਣਾ, ਇਹਨਾਂ ਕੋਲੇ ਕੋਈ ਹੱਲ ਨਹੀਂ ਆ। ਮੈਂ ਤੇਰੇ ਕੈਮਰੇ ਰਾਹੀਂ ਕਹਿਣਾ, ਅੱਜ ਲੈ ਲਓ ਭਗਵੰਤ ਮਾਨ ਜੀ, ਕੱਲ੍ਹ ਨੂੰ ਲੈ ਲਓ, ਇਹ ਲੈਣੀ ਪੈਣੀ ਆ ਵਾਪਸ। ਲੋਕ ਤੁਹਾਡੇ ਨਾਲ ਨਹੀਂ ਸਹਿਮਤ। ਸਹਿਮਤ ਦੀ ਛੱਡੋ, ਮੈਂ ਜੇ ਸੱਚ ਕਹਾਂ ਭਗਵੰਤ ਮਾਨ ਜੀ, ਤੁਹਾਡੇ ਤੋਂ ਲੋਕਾਂ ਨੂੰ ਇਹ ਆਸ ਹੀ ਨਹੀਂ ਸੀਗੀ ਕਿ ਤੁਸੀਂ ਐਡਾ ਲੋਕ ਮਾਰੂ ਤੇ ਸਾਡੀਆਂ ਗਲ ਘੁੱਟਣ ਵਾਲੀ ਨੀਤੀ ਸਾਡੇ ਤੇ ਲਿਆ ਕੇ ਥੋਪੋਗੇ ਨਾ। ਇਹ ਤੁਸੀਂ ਤੁਸੀਂ ਗਲਤ ਕੀਤਾ, ਇਹਨੂੰ ਵਾਪਸ ਲਓ। ਅਸੀਂ ਜਿਵੇਂ ਕਹਿ ਦਈਏ ਇਹ ਸਾਰਾ ਕਿਸਾਨ ਭਾਈਚਾਰਾ ਤੁਹਾਡਾ ਇਸ ਗੱਲ ਤੇ ਵਿਰੋਧ ਕਰ ਰਿਹਾ।
ਧੰਨਵਾਦ ਬਾਈ ਜੀ ਤੁਹਾਡਾ
ਬਹੁਤ ਤੁਹਾਡਾ ਬਹੁਤ ਬਹੁਤ ਸ਼ੁਕਰ ਜੀ, ਜਿਹੜਾ ਤੁਸੀਂ ਅੱਜ ਕਿਸਾਨਾਂ ਦੇ ਹੱਕ 'ਚ ਕਿਸਾਨਾਂ ਦੀ ਗੱਲ ਸੁਣਨ ਲਈ ਤੇ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਜਿਵੇਂ ਕਿ ਗੱਲਬਾਤ ਕੀਤੀ ਆ ਤਾਂ ਸਿੱਧਾ ਇਹਨਾਂ ਦਾ ਕਹਿਣਾ ਵੀ ਸਾਨੂੰ ਤਾਂ ਅਜੇ ਤੱਕ ਫਾਇਦਾ ਨਜ਼ਰ ਨਹੀਂ ਆਇਆ ਤੇ ਸਾਨੂੰ ਦੱਸਣ ਵੀ ਨਾ ਆ ਜਿਓ, ਕਿਉਂਕਿ ਅਸੀਂ ਬਹੁਤ ਪੜ੍ਹੇ ਲਿਖੇ ਆ, ਸਾਨੂੰ ਪਤਾ ਵੀ ਅਸਲ ਦੇ ਵਿੱਚ ਇਸ ਦਾ ਕੀ ਫਾਇਦਾ ਕੀ ਨੁਕਸਾਨ ਹੈ। ਤਾਂ ਕੁਝ ਸਾਲ ਪਹਿਲਾਂ ਇਸੇ ਤਰੀਕੇ ਨਾਲ ਜਦੋਂ ਕਿਸਾਨੀ ਮੋਰਚਾ ਚੱਲਿਆ ਸੀ ਤਾਂ ਸੈਂਟਰ ਸਰਕਾਰ ਨੇ ਤਿੰਨ ਕਾਨੂੰਨ ਦੇ ਫਾਇਦੇ ਦੱਸਣ ਦੀ ਬੜੀ ਕੋਸ਼ਿਸ਼ ਕੀਤੀ ਸੀ, ਬਾਅਦ ਚ ਉਹਨਾਂ ਨੇ ਵੀ ਕਾਨੂੰਨ ਜਿਹੜੇ ਆ ਉਹ ਵਾਪਸ ਲਏ ਸੀ। ਸੋ ਇਸੇ ਤਰੀਕੇ ਨਾਲ ਤੁਹਾਡੇ ਨਾਲ ਜੋ ਵੀ ਇਸ ਲੈਂਡ ਪੂਲਿੰਗ ਸਕੀਮ ਦੇ ਵਿੱਚ ਕੁਝ ਵੀ ਅਪਡੇਟ ਰਹੇਗੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।